ਦੋਸਤੋ, ਸਤਿ ਸ਼੍ਰੀ ਅਕਾਲ। ਜਿਹੜੀਆਂ ਨਾ ਬਿਜਲੀ ਵਾਲੀਆਂ ਸਕੂਟਰੀਆਂ ਆਈਆਂ, ਚਾਰਜਿੰਗ ਵਾਲੀਆਂ, ਤੇ ਇਹ ਇੱਕ ਕਹਿੰਦੇ ਪਿੰਡਾਂ ਦੇ ਵਿੱਚ ਬਹੁਤ ਸਾਰੀ ਇੱਕ ਐਸੀ ਗੁਣ ਸਮਝ ਲਓ, ਇੱਕ ਟ੍ਰੈਂਡ ਪਿੰਡਾਂ ਦੇ ਵਿੱਚ ਬੜਾ ਹੈ। ਤੇ ਆਹ ਆਪਣੇ ਪਿੰਡ ਦਾ ਨੌਜਵਾਨ ਹੈ, ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ, ਤੇ ਇਹਨੇ ਆਹ ਸਿਸਟਮ ਤਿਆਰ ਕੀਤਾ ਹੈ। ਕਰੋਨਾ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਤਿਆਰ ਕੀਤਾ ਸੀ, ਜਿਵੇਂ ਮਲੇਰਕੋਟਲੇ ਇੱਕ ਮੁੰਡੇ ਨੇ ਮੋਟਰਸਾਈਕਲ ਤਿਆਰ ਕਰਤਾ ਸੀ ਘਰੇ। ਤੇ ਇਹਦੇ ਤੋਂ ਆਪਾਂ ਜਾਣਕਾਰੀ ਲੈਣੇ ਆ ਕਿ ਕਿੰਨੇ ਪੈਸੇ ਲੱਗੇ ਤੇ ਕਿਵੇਂ ਤਿਆਰ ਹੋਇਆ। ਹਾਂਜੀ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਤੇ
ਸਤਿ ਸ਼੍ਰੀ ਅਕਾਲ ਜੀ।
ਆਹ ਬੈਟਰੀਆਂ ਕਿੰਨੇ ਪੈਸਿਆਂ ਦੀਆਂ ਆਈਆਂ?
ਇਹ ਦੋਨੇ ਬੈਟਰੀਆਂ ਜੀ ਈ ਸਕੂਟਰੀ ਦੀਆਂ ਹੈ ਤੇ ਇਹ 5000 ਰੁਪਏ ਦੇ ਵਿੱਚ ਆਉਂਦੀਆਂ। ਹਾਂ। ਤੇ ਜੋ ਇਹਦੀ ਕਿੱਟ ਹੈ ਸਾਰੀ, ਅੱਛਾ, 6 ਤੋਂ 7000 ਦੀ ਆਪਾਂ ਮੰਨ ਕੇ ਚੱਲੋ। ਅੱਛਾ। ਠੀਕ ਹੈ। ਤੇ ਜਿਹੜਾ ਸਾਰਾ ਸਾਈਕਲ ਹੈ, ਉਹ ਸਾਈਕਲ ਦਾ ਰੇਟ ਤਾਂ ਤੁਹਾਨੂੰ ਪਤਾ ਹੀ ਹੈ। ਹਾਂ। 5 ਤੋਂ 7000, ਯਾਨੀ ਕਿ 13-14 ਹਜ਼ਾਰ ਦਾ ਇਹ ਸਾਰਾ ਸਮਾਨ ਹੈ। 13-14 ਹਜ਼ਾਰ ਦੇ ਵਿੱਚ 15,000 ਮੰਨ ਕੇ ਚੱਲੋ, ਤੁਸੀਂ 15,000 ਦੇ ਵਿੱਚ ਇੱਕ ਇਹ ਸਕੂਟਰੀ ਤਿਆਰ ਕਰ ਸਕਦੇ ਹੋ ਆਪਦੇ ਘਰ ਵਾਸਤੇ, ਸਾਈਕਲ ਉਹਦੇ ਖੇਤਾਂ ਵਾਸਤੇ। ਹਾਂ। ਨੇੜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ 40 ਤੋਂ 50 ਹਜ਼ਾਰ ਰੁਪਇਆ ਲਾਉਣ ਦੀ ਜ਼ਰੂਰਤ ਨਹੀਂ। ਹਾਂ। ਜਿਹੜਾ 40 ਤੋਂ 50 ਹਜ਼ਾਰ ਰੁਪਇਆ ਤੁਸੀਂ ਲਾਉਣੇ ਹੋ ਤੇ ਉਹ ਸਕੂਟਰੀ ਸਿੱਟਣੀ ਪੈਂਦੀ ਹੈ, ਉਹ ਲਾਉਣ ਦੀ ਜ਼ਰੂਰਤ ਨਹੀਂ। ਇਹ ਸਿਰਫ ਇੱਕ ਮਾਤਰ 15,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਆਪਦੇ 25 ਕਿਲੋਮੀਟਰ ਇੱਕ ਚਾਰਜਿੰਗ ਨਾਲ ਇਹ ਸਕੂਟਰੀ ਜਾਂਦੀ ਹੈ। 25 ਕਿਲੋਮੀਟਰ ਨਾਲ ਤੁਸੀਂ ਇੱਕ ਚਾਰਜਿੰਗ ਕਰੋਗੇ ਤੇ 25 ਕਿਲੋਮੀਟਰ ਜਾਓਗੇ। ਤੇ ਜਿੱਥੇ ਵੀ ਤੁਸੀਂ ਜਾਓਗੇ, ਉੱਥੇ ਜਾ ਕੇ ਵੀ ਤੁਸੀਂ ਚਾਰਜ ਲਾ ਸਕਦੇ ਹੋ। 1.5 ਤੋਂ 2 ਘੰਟੇ, 2.5 ਘੰਟਿਆਂ ਵਿੱਚ ਇਹ ਸਾਰੀ ਚਾਰਜ ਹੋ ਜਾਂਦੀ ਹੈ ਤੇ ਓਨੇ ਦੇ ਓਨਾ ਤੁਹਾਨੂੰ ਬੈਕਅਪ ਇਹ ਦੇਗੀ। ਹਾਂਜੀ।
ਅੱਛਾ, ਤੇ ਕਿੰਨਾ ਵਜ਼ਨ ਇਹਦੇ ਤੇ ਲੈ ਜਾਂਦੇ ਹੋ ਜਾਂ ਲਿਜਾ ਸਕਦਾ ਬੰਦਾ?
ਇਸ ਤੇ ਅਸੀਂ ਜਿਹੜਾ ਵਜ਼ਨ ਤੋਲਿਆ ਨਾ ਜੀ, 2 ਕੁਆਂਟਲ ਤੋਂ 2.5 ਕੁਆਂਟਲ ਵਜ਼ਨ ਤਿੱਕਰ ਇਹਦੇ ਕੋਈ ਲੋਡ ਨਹੀਂ ਪੈਂਦਾ। ਅਸੀਂ ਚੱਕਿਆ ਹੋਇਆ, ਯਾਨੀ 2 ਕੁਆਂਟਲ ਵਜ਼ਨ ਤਿੱਕਰ ਅਸੀਂ ਇਸ ਦੇ ਉੱਤੇ ਵਜ਼ਨ ਚੱਕਿਆ, ਅਸੀਂ ਲਿਆ ਸਕਦੇ ਹਾਂ, ਲਿਜਾ ਸਕਦੇ ਹੈਗੇ ਹਾਂ।
ਤੇ ਜਿਹੜਾ ਆਹ ਸਾਰਾ ਸਿਸਟਮ ਹੈ, ਹਾਂਜੀ, ਇਹ ਕਬਾੜ 'ਚ ਲਿਆ ਫਿਰ?
ਹਾਂ, ਪਹਿਲਾਂ ਮੈਂ
ਆਹ ਰਿਕਸ਼ਾ, ਮਤਲਬ ਰਿਕਸ਼ਾ ਕਹਿ ਲਓ।
ਮੈਂ ਪਹਿਲਾਂ ਇਸੇ ਕਰਕੇ ਲਿਆ ਸੀ ਕਿਉਂਕਿ ਮੈਨੂੰ ਇਹ ਸੀ ਨਾ ਵੀ ਇਹ ਮੈਂ ਦੇਖਣਾ ਚਾਹੁੰਦਾ ਸੀ ਵੀ ਇਹਦਾ ਰਿਜ਼ਲਟ ਕੀ ਹੈ। ਸਸਤਾ ਸਮਾਨ ਤਾਂ ਆਪਾਂ ਨੂੰ ਕਬਾੜ 'ਚ ਤਾਂ ਹੀ ਲੈਣਾ ਪੈਂਦਾ ਨਾ ਵੀ ਜੇ ਰਿਜ਼ਲਟ ਨਾ ਵੀ ਪਾਸ ਹੋਵੇ ਤਾਂ ਆਪਣਾ ਜ਼ਿਆਦਾ ਨੁਕਸਾਨ ਨਾ ਹੋਵੇ। ਨਵੀਂ ਚੀਜ਼ਾਂ ਮੈਂ ਤਾਂ ਨਹੀਂ ਪਾਈਆਂ, ਪਰ ਮੈਨੂੰ ਇਸ ਦਾ ਜਿਹੜਾ ਰਿਜ਼ਲਟ ਹੈ, ਕਬਾੜ 'ਚੋਂ ਲੈ ਕੇ ਮੈਂ ਸਭ ਕੁਝ ਤਿਆਰ ਕੀਤਾ। ਇਹ ਸਕੂਟਰੀ ਹੈ, ਡੇਲੀ ਦੇ ਮੈਂ 100 ਤੋਂ 50 ਤੋਂ 100 ਰੁਪਇਆ ਬਚਾਈ ਜਾਂਦਾ। ਯਾਨੀ ਕਿ ਮੇਰਾ ਤੁਸੀਂ ਮੰਨ ਕੇ ਚੱਲੋ ਵੀ 100 ਰੁਪਏ ਦੇ ਹਿਸਾਬ ਨਾਲ 36,000 ਰੁਪਇਆ ਮੈਂ ਯਾਨੀ ਕਿ ਬਚਾ ਰਿਹਾ।
ਸਾਲ ਦਾ?
ਸਾਲ ਦਾ।
ਹਾਂ ਦੋਸਤੋ, ਜੇਕਰ 50 ਰੁਪਏ ਦਾ ਵੀ ਆਹ ਮੋਟਰਸਾਈਕਲ ਖੜਾ ਮੇਰਾ, ਤੇ ਮੈਂ 50 ਰੁਪਏ ਦਾ ਤਕਰੀਬਨ ਪੈਟਰੋਲ ਰੋਜ਼ ਬਾਲਦਾ ਤੇ 1500 ਦਾ ਮਹੀਨੇ ਦਾ ਹੋ ਗਿਆ ਤੇ 18,000 ਰੁਪਏ ਦਾ ਹੋ ਗਿਆ ਸਾਲ ਦਾ। ਤੇ ਨੌਜਵਾਨ ਗੁਰਪ੍ਰੀਤ ਸਿੰਘ ਆਪਣੇ ਪਿੰਡ ਦਾ ਹੈ, ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਹਲਕਾ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਲਾਈਟ ਵਗੈਰਾ ਇੱਕ ਯਾਰ ਇੱਕ ਛੋਟੇ ਜ਼ਿਮੀਂਦਾਰ ਦੇ ਪੁੱਤ ਨੇ ਆਹ ਚੀਜ਼ ਤਿਆਰ ਕੀਤੀ ਹੈ, ਆਹ ਵੇਖੋ। ਤੇ ਮੇਰੇ ਭਰਾ, ਸਾਰੇ ਭਰਾਵਾਂ ਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਕਰਨੀ ਹੈ, ਤਾਂ ਕਿ ਗੁਰਪ੍ਰੀਤ ਸਿੰਘ ਵਰਗੇ ਇੰਜੀਨੀਅਰ ਇਸ ਤਰ੍ਹਾਂ ਹੀ ਪੈਦਾ ਹੁੰਦੇ ਆ ਕਿ ਜੱਟਾਂ ਦੇ ਪੁੱਤ ਵੀ, ਆਮ ਕਿਸਾਨ ਦਾ, ਛੋਟੇ ਕਿਸਾਨ ਦਾ ਪੁੱਤ ਵੀ ਇੰਜੀਨੀਅਰ ਹੋ ਸਕਦਾ ਹੈ। ਸੋ ਗੁਰਪ੍ਰੀਤ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਤੇ ਇਹ ਕਹਿੰਦਾ ਵੀ 13-14 ਹਜ਼ਾਰ ਰੁਪਏ 'ਚ ਜਿਹੜਾ ਤੁਹਾਡੇ ਸਾਹਮਣੇ ਰਿਕਸ਼ਾ ਨੁਮਾ ਸਕੂਟਰੀ ਖੜ੍ਹੀ ਹੈ, ਇਹ ਤਿਆਰ ਹੋਈ ਹੈ। ਬਹੁਤ ਧੰਨਵਾਦ, ਸ਼ੇਅਰ ਕਰਿਓ, ਸਤਿ ਸ਼੍ਰੀ ਅਕਾਲ। ਉਹ ਆਹ ਜਿਹੜਾ ਤੁਸੀਂ ਰਿਕਸ਼ਾ ਨੁਮਾ ਈ ਸਕੂਟਰੀ ਵੇਖੀ ਹੈ ਨਾ, ਗੁਰਪ੍ਰੀਤ ਸਿੰਘ ਫਤੂਹੀ ਖੇੜਾ ਦੁਆਰਾ ਬਣਾਈ, ਭਾਵੇਂ ਕਿਸੇ ਨੇ ਦੋ ਤਿੰਨ ਗੱਟੇ ਰੇਹ ਦੇ ਲੱਦ ਕੇ ਖੇਤ ਲੈ ਕੇ ਜਾਣੇ ਹੈ, ਭਾਵੇਂ ਕਿਸੇ ਨੇ ਦੋ ਤਿੰਨ ਪੰਡਾਂ ਪੱਠਿਆਂ ਦੀਆਂ ਲੈ ਕੇ ਆਉਣੀਆਂ, ਇੱਕ ਨੰਬਰ ਚੀਜ਼ ਹੈ ਮਿੱਤਰੋ। ਤੇ ਤੁਸੀਂ ਵੀ ਬਣਾ ਸਕਦੇ ਹੋ, ਇਹਨੂੰ ਸੋਧ ਕੇ ਚੰਗੇ ਤਰੀਕੇ ਨਾਲ ਬਣਾ ਸਕਦੇ ਹੋ। ਸ਼ੇਅਰ ਕਰਿਓ ਮੇਰੇ ਭਰਾ।